ਦੋਸਾਂਝ ਵਾਲੇ ਨੇ ਕਰਤੀ ਸਾਰਿਆਂ ਦੀ ਬੋਲਤੀ ਬੰਦ। ਜੀ ਹਾਂ, ਮੈਂ ਹਾਂ ਕੋਮਲਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ wishav warta। ਦੱਸ ਦਿੰਦੇ ਹਾਂ ਕਿ ਬਾਰਡਰ 2 ਦੇ ਵਿੱਚ ਦਿਲਜੀਤ ਦੋਸਾਂਝ ਆਪਣਾ ਰੋਲ ਜਿਹੜਾ ਕਿ ਨਿਭਾ ਰਹੇ ਨੇ, ਸਾਰੇ ਟ੍ਰੋਲਰਸ ਦੀ ਬੋਲਤੀ ਦਿਲਜੀਤ ਦੋਸਾਂਝ ਦੇ ਵੱਲੋਂ ਬੰਦ ਕਰ ਦਿੱਤੀ ਗਈ ਹੈ। ਤਾਂ ਮਨੋਰੰਜਨ ਜਗਤ ਦੇ ਨਾਲ ਜੁੜੀਆਂ ਹੋਈਆਂ ਦਿਲਚਸਪ ਖਬਰਾਂ ਦੇ ਨਾਲ ਮੁੜ ਤੋਂ ਹਾਜ਼ਰ ਹੋਏ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ। ਉਮੀਦ ਕਰਾਂਗੇ ਕਿ ਅੱਜ ਦਾ ਇਹ ਐਪੀਸੋਡ ਤੁਹਾਨੂੰ ਪਸੰਦ ਆਵੇਗਾ। ਦਿਲਜੀਤ ਦੋਸਾਂਝ ਆਪਣੀ ਇਨੇ ਦਿਨੀ ਨਵੀਂ ਫਿਲਮ ਸਰਦਾਰ ਜੀ 3 ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੇ ਕਿ ਸੁਰਖੀਆਂ ਦੇ ਵਿੱਚ ਸੀ, ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਸੀ ਉਹਨਾਂ ਨੂੰ। ਇੱਕ ਪਾਸੇ ਉਹਨਾਂ ਦੀ ਆਲੋਚਨਾ ਕੀਤੀ ਜਾ ਰਹੀ ਸੀ, ਪਰ ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਵੀ ਕੁਝ ਕਲਾਕਾਰ ਸਾਹਮਣੇ ਆਏ ਸੀ। ਤੇ ਇਸੇ ਵਿਚਾਲੇ ਇੱਕ ਸਭ ਤੋਂ ਵੱਡੀ ਹੈਡਲਾਈਨ ਕਹਿ ਸਕਦੇ ਹਾਂ ਕਿ ਜੋ ਕਿ ਚੱਲ ਰਹੀ ਸੀ ਬਾਲੀਵੁੱਡ ਇੰਡਸਟਰੀ ਦੇ ਵਿੱਚ, ਜੋ ਕਿ ਜੁੜੀ ਹੋਈ ਸੀ ਦਿਲਜੀਤ ਦੋਸਾਂਝ ਦੀ ਅਦਾਕਾਰੀ, ਦਿਲਜੀਤ ਦੋਸਾਂਝ ਦੇ ਰੋਲ ਦੀ ਬਾਰਡਰ 2 ਦੀ ਫਿਲਮ ਦੇ ਵਿੱਚ। ਤਾਂ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਫੋਟੋ ਸਾਂਝੀ ਕੀਤੀ ਗਈ ਹੈ। ਦੱਸਦੇ ਕਿ ਫਿਲਮ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੂੰ ਕਾਸਟ ਕਰਨ ਦੇ ਲਈ ਉਹਨਾਂ ਨੂੰ ਬਹੁਤ ਟਰੋਲ ਕੀਤਾ ਜਾ ਰਿਹਾ ਤੇ ਇਸ ਦੌਰਾਨ ਵੀ ਰਿਪੋਰਟਾਂ ਆਈਆਂ ਸਨ ਕਿ ਪਹਿਲਗਾਮ ਹਮਲੇ ਦੇ ਬਾਵਜੂਦ ਵੀ ਪਾਕਿਸਤਾਨੀ ਅਦਾਕਾਰਾ ਨਾਲ ਕੰਮ ਕਰਨਾ ਉਹਨਾਂ ਨੂੰ ਬਾਰਡਰ 2 ਦੇ ਵਿੱਚੋਂ ਬਾਹਰ ਕਰ ਸਕਦਾ ਹੈ। ਤਾਂ ਹਾਲਾਂਕਿ ਅਜਿਹਾ ਕੁਝ ਵੀ ਨਹੀਂ ਹੈ। ਜੀ ਹਾਂ, ਹਾਲ ਹੀ ਵਿੱਚ ਦਿਲਜੀਤ ਨੇ ਇੱਕ ਨਵੀਂ ਪੋਸਟ ਸਾਂਝੀ ਕਰਕੇ ਇਹਨਾਂ ਅਫਵਾਹਾਂ ਤੇ ਰੋਕ ਲਗਾ ਦਿੱਤੀ ਹੈ। ਦਿਲਜੀਤ ਦੋਸਾਂਝ ਨੇ ਇੰਸਟਾਗ੍ਰਾਮ ਤੇ ਬਾਰਡਰ 2 ਦੇ ਸੈੱਟ ਤੋਂ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਇੱਕ ਸ਼ਾਨਦਾਰ ਲੁੱਕ ਦੇ ਵਿੱਚ ਦਿਖਾਈ ਦੇ ਰਹੇ ਹਨ ਤੇ ਗ੍ਰੇ ਪੈਂਟ, ਬਲੂ ਬਲੇਜ਼ਰ ਅਤੇ ਸਿਰ ਤੇ ਪੱਗ ਪਹਿਨੇ ਅਦਾਕਾਰ ਆਪਣੀ ਵੈਨਿਟੀ ਵੈਨ ਤੋਂ ਹੇਠਾਂ ਉਤਰਦੇ ਹੋਏ ਨਜ਼ਰ ਆ ਰਹੇ ਨੇ। ਫਿਰ ਜਿਨ੍ਹਾਂ ਦਾ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ। ਤਾਂ ਬਿਲਕੁਲ ਵੀਡੀਓ ਦੇ ਵਿੱਚ ਉਹ ਕਦੇ ਆਪਣੀਆਂ ਮੁੱਛਾਂ ਮਰੋੜਦੇ ਹੋਏ ਅਤੇ ਕਦੇ ਸਕ੍ਰਿਪਟ ਪੜ੍ਹਦੇ ਹੋਏ ਨਜ਼ਰ ਆ ਰਹੇ ਨੇ। ਇਸ ਵੀਡੀਓ ਵਿੱਚ ਬਾਰਡਰ ਦਾ ਗੀਤ ਸੰਦੇਸ਼ ਆਤੇ ਹੈ ਬੈਕਗ੍ਰਾਉਂਡ ਦੇ ਵਿੱਚ ਚੱਲ ਰਿਹਾ ਤੇ ਇਸ ਪੋਸਟ ਦੇ ਕੈਪਸ਼ਨ ਵਿੱਚ ਅਦਾਕਾਰ ਨੇ ਬਾਰਡਰ 2 ਲਿਖਿਆ, ਯਾਨੀ ਕਿ ਇਸ ਗਾਣੇ ਨੂੰ ਵਜਾ ਕੇ ਅਤੇ ਫਿਲਮ ਦੇ ਨਾਮ ਦਾ ਕੈਪਸ਼ਨ ਦੇ ਕੇ ਦਿਲਜੀਤ ਨੇ ਸਪਸ਼ਟ ਕਰ ਦਿੱਤਾ ਕਿ ਉਸ ਨੂੰ ਇਸ ਫਿਲਮ ਤੋਂ ਬਾਹਰ ਨਹੀਂ ਕੀਤਾ ਗਿਆ। ਦਿਲਜੀਤ ਤੇ ਇਸ ਵੀਡੀਓ ਤੇ ਇੱਕ ਯੂਜ਼ਰ ਨੇ ਪੰਜਾਬੀ ਵਿੱਚ ਲਿਖਿਆ, ਸਾਰੀਆਂ ਅਫਵਾਹਾਂ ਦਾ ਜਵਾਬ ਦੇ ਦਿੱਤਾ ਗਿਆ। ਇੱਕ ਹੋਰ ਨੇ ਕਿਹਾ, ਉਹ ਆਪਣੇ ਸ਼ਬਦਾਂ ਤੇ ਕਾਇਮ ਰਿਹਾ, ਜਿਸ ਨੂੰ ਤੁਸੀਂ ਅਸਲੀ ਆਦਮੀ ਕਹਿੰਦੇ ਹੋ, ਉਸ ਦੀ ਪ੍ਰਤਿਭਾ ਸਭ ਕੁਝ ਬਿਆਨ ਕਰਦਾ ਹੈ। ਹੋ ਗਿਆ ਸਭ ਦਾ ਮੂੰਹ ਬੰਦ। ਤਾਂ ਇੱਕ ਹੋਰ ਨੇ ਲਿਖਿਆ, ਉਹ ਕਹਿ ਰਿਹਾ ਸੀ ਕਿ ਉਹ ਫਿਲਮ ਤੋਂ ਬਾਹਰ ਹੋ ਕੇ ਹੁਣ ਉਹ ਇੱਕ ਚਮਤਕਾਰ ਤਾਰੇ ਵਾਂਗ ਚਮਕ ਰਹੇ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨੀ ਕਲਾਕਾਰਾਂ ਨੂੰ ਭਾਰਤ ਦੇ ਵਿੱਚ ਕੰਮ ਕਰਨ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਕਾਰਨ ਪਾਕਿਸਤਾਨੀ ਅਦਾਕਾਰ ਫਵਾਦ ਖਾਨ ਦੀ ਫਿਲਮ ਅਬੀਰ ਗੁਲਾਲ ਤੇ ਵੀ ਭਾਰਤ ਦੇ ਵਿੱਚ ਪਾਬੰਦੀ ਲਗਾ ਦਿੱਤੀ ਗਈ ਸੀ। ਹਾਲਾਂਕਿ ਇਹ ਸਭ ਦੇ ਬਾਵਜੂਦ ਹਾਨੀਆ ਆਮਿਰ ਦਿਲਜੀਤ ਦੀ ਫਿਲਮ ਸਰਦਾਰ ਜੀ 3 ਵਿੱਚ ਦਿਖਾਈ ਦਿੱਤੀ।
ਕਿਸੇ ਨੂੰ ਇਹ ਪਸੰਦ ਨਹੀਂ ਆਇਆ ਅਤੇ ਫਿਲਮ ਤੇ ਪਾਬੰਦੀ ਲਗਾਉਣ ਦੀ ਮੰਗ ਉੱਠੀ। ਦੱਸ ਦਿੰਦੇ ਹਾਂ ਕਿ ਫਿਲਮ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਫਿਲਮ ਨੂੰ ਜਿਹੜਾ ਕਿ ਓਵਰਸੀਜ਼ ਰਿਲੀਜ਼ ਕੀਤਾ ਜਾਵੇਗਾ, ਜਿਸ ਦੇ ਬਾਵਜੂਦ ਵੀ ਕਾਫੀ ਜ਼ਿਆਦਾ ਦਿਲਜੀਤ ਨੂੰ ਟਰੋਲ ਕੀਤਾ ਜਾ ਰਿਹਾ ਸੀ। ਉਹਨਾਂ ਦੇ ਕਰੀਅਰ ਤੇ, ਉਹਨਾਂ ਦੇ ਕੰਮ ਤੇ, ਉਹਨਾਂ ਦੀ ਅਦਾਕਾਰੀ ਤੇ ਸਵਾਲ ਉਠਾਏ ਜਾ ਰਹੇ ਸੀ, ਪਰ ਜਿਨ੍ਹਾਂ ਦਾ ਦਿਲਜੀਤ ਦੋਸਾਂਝ ਦੇ ਵੱਲੋਂ ਇੱਕ ਫੋਟੋ, ਇੱਕ ਵੀਡੀਓ ਪਾ ਕੇ ਸਾਰਿਆਂ ਦੇ ਮੂੰਹ ਜਿਹੜੇ ਕਿ ਬੰਦ ਕਰ ਦਿੱਤੇ ਗਏ ਨੇ। ਖੁਸ਼ੀ ਮੁਖਰਜੀ, ਜੀ ਹਾਂ, ਖੁਸ਼ੀ ਮੁਖਰਜੀ ਨੂੰ ਆਖਿਰਕਾਰ ਅੱਜਕੱਲ ਕੌਣ ਨਹੀਂ ਜਾਣਦਾ। ਆਪਣੀ ਡਰੈਸਿੰਗ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਜਿਹੜੇ ਕਿ ਟਰੋਲ ਹੁੰਦੀ ਹੈ। ਦੱਸ ਦਿੰਦੇ ਹਾਂ ਕਿ ਪੈਪਸ ਦੇ ਵੱਲੋਂ ਉਹਨਾਂ ਨੂੰ ਕਵਰ ਕੀਤਾ ਜਾਂਦਾ ਹੈ, ਖਾਸ ਤੌਰ ਤੇ ਏਅਰਪੋਰਟਸ ਤੇ ਅਲੱਗ-ਅਲੱਗ ਥਾਵਾਂ ਤੇ ਉਹਨਾਂ ਨੂੰ ਕਵਰ ਕੀਤਾ ਜਾਂਦਾ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦੀ ਫੋਟੋਜ਼ ਕਾਫੀ ਜ਼ਿਆਦਾ ਵਾਇਰਲ ਵੀ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਥੇ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਬਿਗ ਬਾਸ 19 ਦੇ ਵਿੱਚ ਖੁਸ਼ੀ ਮੁਖਰਜੀ ਨਜ਼ਰ ਆ ਸਕਦੀ ਹੈ। ਬਿਗ ਬਾਸ 19 ਸ਼ੁਰੂ ਹੋਣ ਦੇ ਵਿੱਚ ਕੁਝ ਹਫ਼ਤੇ ਹੀ ਬਾਕੀ ਹਨ, ਪਰ ਸ਼ੋਅ ਬਾਰੇ ਦਰਸ਼ਕਾਂ ਦੀ ਉਤਸੁਕਤਾ ਪਹਿਲਾਂ ਹੀ ਸਿਖਰ ਤੇ ਹੈ। ਸ਼ੋਅ ਦੇ ਵਿੱਚ ਕਿਹੜੀਆਂ ਮਸ਼ਹੂਰ ਹਸਤੀਆਂ ਨਜ਼ਰ ਆਉਣਗੀਆਂ, ਇਸ ਬਾਰੇ ਅਟਕਲਾਂ ਜ਼ੋਰਾਂ ਤੇ ਹਨ ਤੇ ਇਸ ਦੌਰਾਨ ਇੱਕ ਨਾਮ ਸਾਹਮਣੇ ਆਇਆ ਜਿਸ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਜੀ ਹਾਂ, ਤੁਹਾਨੂੰ ਵੀ ਦੱਸਦੇ ਹਾਂ ਕਿ ਇਹ ਹੋਰ ਕੋਈ ਨਹੀਂ ਸਗੋਂ ਖੁਸ਼ੀ ਮੁਖਰਜੀ ਹੈ, ਜਿਸ ਨੂੰ ਉਹਨਾਂ ਦੀ ਡਰੈਸਿੰਗ ਸੈਂਸ ਲਈ ਟਰੋਲ ਕੀਤਾ ਗਿਆ ਸੀ। ਬਿਗ ਬਾਸ ਤਾਜ਼ਾ ਖਬਰ ਨਾਮਕ ਇੱਕ ਫੈਨ ਪੇਜ ਨੇ ਹਾਲ ਹੀ ਵਿੱਚ ਖੁਲਾਸਾ ਕੀਤਾ। ਬਿਗ ਬਾਸ 19 ਦੇ ਨਿਰਮਾਤਾਵਾਂ ਨੇ ਖੁਸ਼ੀ ਮੁਖਰਜੀ ਨੂੰ ਸ਼ੋਅ ਦੇ ਵਿੱਚ ਸੋਸ਼ਲ ਮੀਡੀਆ ਤੇ ਜੋ ਕਾਫੀ ਜ਼ਿਆਦਾ ਐਕਟਿਵ ਵੀ ਰਹਿੰਦੀ ਹੈ, ਉਸ ਨੂੰ ਸ਼ਾਮਲ ਹੋਣ ਦੇ ਲਈ ਸੰਪਰਕ ਕੀਤਾ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ, ਇਹ ਸਿਰਫ ਕਿਆਸਰਾਈਆਂ ਨੇ। ਖੁਸ਼ੀ ਨੇ ਪੇਸ਼ਕਸ਼ ਸਵੀਕਾਰ ਕੀਤੀ ਹੈ ਜਾਂ ਨਹੀਂ, ਇਸ ਦਾ ਹਲੇ ਨਹੀਂ ਪਤਾ। ਹੁਣ ਤੱਕ ਚੈਨਲ ਜਾਂ ਪ੍ਰੋਡਕਸ਼ਨ ਟੀਮ ਦੁਆਰਾ ਕੋਈ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ। wishav warta ਦੀ ਟੀਮ ਦੇ ਵੱਲੋਂ ਵੀ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ। ਖੁਸ਼ੀ ਮੁਖਰਜੀ ਜੋ ਪਹਿਲਾਂ ਕਈ ਰਿਐਲਿਟੀ ਸ਼ੋਅ ਅਤੇ ਵੈਬ ਸੀਰੀਜ਼ ਦੇ ਵਿੱਚ ਦਿਖਾਈ ਦੇ ਚੁੱਕੀ ਹੈ, ਇੰਨੇ ਦਿਨ ਸੋਸ਼ਲ ਮੀਡੀਆ ਤੇ ਆਪਣੇ ਬੋਲਡ ਅਤੇ ਅਤਰੰਗੀ ਫੈਸ਼ਨ ਕਾਰਨ ਖਬਰਾਂ ਦੇ ਵਿੱਚ ਹੈ। ਨਾ ਸਿਰਫ ਆਮ ਲੋਕ ਬਲਕਿ ਕਈ ਮਸ਼ਹੂਰ ਹਸਤੀਆਂ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਪਹਿਰਾਵੇ ਦੀ ਆਲੋਚਨਾ ਕਰਦਿਆਂ ਦਿਖਾਈ ਦੇ ਰਹੀਆਂ ਨੇ। ਫਲਕ ਨਾਜ਼, ਸ਼ਿਵ ਠਾਕਰੇ, ਜ਼ਰੀਨ ਖਾਨ ਵਰਗੇ ਮਸ਼ਹੂਰ ਸਿਤਾਰਿਆਂ ਨੇ ਖੁਸ਼ੀ ਤੇ ਅਸ਼ਲੀਲਤਾ ਫੈਲਾਉਣ ਦਾ ਦੋਸ਼ ਵੀ ਲਗਾਇਆ। ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹੀ ਸਮੱਗਰੀ ਦਾ ਨੌਜਵਾਨਾਂ ਤੇ ਬੁਰਾ ਪ੍ਰਭਾਵ ਪੈ ਸਕਦਾ ਹੈ ਤੇ ਸਰਕਾਰ ਨੂੰ ਇਸ ਦੇ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪਰ ਦੱਸ ਦਿੰਦੇ ਹਾਂ ਕਿ ਇਸ ਦੇ ਆਪੋਜ਼ਿਟ ਹੀ ਖੁਸ਼ੀ ਮੁਖਰਜੀ ਵੱਲੋਂ ਵੀ ਇੱਕ ਇੰਟਰਵਿਊ ਦੇ ਵਿੱਚ ਵੀ ਕੁਝ ਆਪਣੀ ਸੋਸ਼ਲ ਵੀਡੀਓ ਤੇ ਪਾਈਆਂ ਗਈਆਂ, ਕੁਝ ਸੋਸ਼ਲ ਪਲੇਟਫਾਰਮਸ ਤੇ ਪਾਈਆਂ ਗਈਆਂ ਵੀਡੀਓਜ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਪਾਵਾਂ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਉਧਰ ਹੀ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਦੱਸ ਦਿੰਦੇ ਹਾਂ ਕਿ ਬਾਦਸ਼ਾਹ, ਜੋ ਕਿ ਮਸ਼ਹੂਰ ਰੈਪਰ ਨੇ, ਉਹਨਾਂ ਤੇ ਥੱਪੜ ਪੈਣ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਫੈਨਸ ਦੇ ਵਿੱਚ ਵੀ ਕਾਫੀ ਜ਼ਿਆਦਾ ਚਰਚਾਵਾਂ ਹੋ ਰਹੀਆਂ ਨੇ। ਬਾਲੀਵੁੱਡ ਤੇ ਬਾਲੀਵੁੱਡ ਇੰਡਸਟਰੀ ਦੇ ਮਸ਼ਹੂਰ ਰੈਪਰ ਬਾਦਸ਼ਾਹ ਆਏ ਦਿਨ ਹੀ ਕਿਸੇ ਨਾ ਕਿਸੇ ਵਜ੍ਹਾ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੇ ਹਨ। ਰੈਪਰ ਦੀ ਇੱਕ ਵੀਡੀਓ ਵਾਇਰਲ ਹੋ ਗਈ ਹੈ, ਜਿਸ ਦੇ ਵਿੱਚ ਇੱਕ ਸ਼ਖਸ ਨੇ ਬਾਦਸ਼ਾਹ ਤੇ ਹੱਥ ਚੁੱਕ ਦਿੱਤਾ ਹੈ। ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ ਪ੍ਰਸ਼ੰਸਕ ਹੈਰਾਨ ਹੋ ਗਏ ਹਨ ਅਤੇ ਜਾਣਨਾ ਚਾਹੁੰਦੇ ਹਨ ਕਿ ਮਾਮਲਾ ਆਖਿਰ ਹੈ ਕੀ। ਤਾਂ ਆਓ ਤੁਹਾਨੂੰ ਵੀ ਦੱਸਦੇ ਹਾਂ ਕਿ ਇਸ ਵੀਡੀਓ ਦੀ ਪੂਰੀ ਸੱਚਾਈ ਕੀ ਹੈ। ਜੋ ਰੈਪਰ ਦੀ ਵੀਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਉਹ ਕਿਸੇ ਨਾਲ ਬਹਿਸ ਕਰਦੇ ਹੋਏ ਦਿਖਾਈ ਦੇ ਰਹੇ ਹਨ, ਜਿਸ ਦੇ ਵਿੱਚ ਸ਼ਖਸ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਅਜਿਹਾ ਨਾ ਕਰਨ ਦੀ ਗੱਲ ਕੀਤੀ ਸੀ, ਜਿਸ ਤੇ ਬਾਦਸ਼ਾਹ ਕਹਿੰਦੇ ਹਨ, ਤੁਸੀਂ ਹਰ ਵਾਰ ਉਹੀ ਬਕਵਾਸ ਕਰ ਰਹੇ ਹੋ, ਹਰ ਵਾਰ ਉਹੀ ਗੱਲ, ਜਿਸ ਤੇ ਸਾਹਮਣੇ ਵਾਲਾ ਸ਼ਖਸ ਉੱਚੀ ਆਵਾਜ਼ ਦੇ ਵਿੱਚ ਬੋਲਦਾ ਹੈ ਤੇ ਕਹਿੰਦਾ ਹੈ ਕਿ ਹਰ ਵਾਰ ਜੋ ਵੀ ਕਹੋ, ਅਜਿਹਾ ਨਹੀਂ ਹੋਵੇਗਾ। ਜਿਸ ਤੋਂ ਬਾਅਦ ਬਾਦਸ਼ਾਹ ਗਾਲਾਂ ਕੱਢਦੇ ਹਨ ਅਤੇ ਕਹਿੰਦੇ ਹਨ ਕਿ ਮੈਂ ਕੀ ਕਰਾਂ ਯਾਰ, ਇਹ ਮੇਰੀ ਸਮੱਸਿਆ ਨਹੀਂ ਹੈ। ਅਜਿਹਾ ਕਹਿਣ ਤੋਂ ਬਾਅਦ ਬਾਦਸ਼ਾਹ ਨਾਲ ਕੀ ਹੁੰਦਾ ਹੈ, ਇਹ ਦੇਖ ਕੇ ਨਾ ਸਿਰਫ ਉਹਨਾਂ ਦੇ ਪ੍ਰਸ਼ੰਸਕ ਸਗੋਂ ਬਾਦਸ਼ਾਹ ਖੁਦ ਵੀ ਜਿਹੜੇ ਕਿ ਇੱਕੋ ਦਮ ਹੈਰਾਨ ਰਹਿ ਜਾਂਦੇ ਨੇ। ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਬਾਦਸ਼ਾਹ ਵੀ ਇੱਕੋ ਦਮ ਜਿਹੜੇ ਕਿ ਹੈਰਾਨ ਸ਼ੌਕ ਹੋ ਜਾਂਦੇ ਨੇ ਕਿ ਆਖਿਰਕਾਰ ਉਹਨਾਂ ਦੇ ਨਾਲ ਹੋਇਆ ਕੀ ਹੈ। ਦੱਸ ਦਿੰਦੇ ਹਾਂ ਕਿ ਸਾਹਮਣੇ ਬੈਠਾ ਸ਼ਖਸ ਗੁੱਸੇ ਦੇ ਵਿੱਚ ਆ ਕੇ ਉਸ ਨੂੰ ਥੱਪੜ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਉਸ ਦੇ ਚਿਹਰੇ ਤੇ ਕੁਝ ਲੱਗ ਜਾਂਦਾ ਹੈ। ਇਸ ਹਰਕਤ ਤੋਂ ਬਾਅਦ ਬਾਦਸ਼ਾਹ ਹੈਰਾਨ ਹੋ ਜਾਂਦੇ ਹਨ ਤੇ ਹੁਣ ਬਾਦਸ਼ਾਹ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬਾਦਸ਼ਾਹ ਵਿਵਾਦਾਂ ਵਿੱਚ ਘਿਰੇ ਰਹੇ ਤੇ ਇਹ ਵਿਵਾਦ 6 ਜੂਨ ਨੂੰ ਸ਼ੁਰੂ ਹੋਇਆ ਸੀ, ਜਦੋਂ ਬਾਦਸ਼ਾਹ ਨੇ ਰੈੱਡ ਹਾਰਟ ਵਾਲੇ ਇਮੋਜੀ ਨਾਲ ਦੁਆ ਲਿਪਾ ਲਈ ਟਵੀਟ ਕੀਤਾ ਸੀ। ਪ੍ਰਸ਼ੰਸਕਾਂ ਨੇ ਦੋਵਾਂ ਕਲਾਕਾਰਾਂ ਵਿਚਕਾਰ ਕੋਲੈਬੋਰੇਸ਼ਨ ਬਾਰੇ ਅੰਦਾਜ਼ੇ ਲਗਾਉਣੇ ਸ਼ੁਰੂ ਕਰ ਦਿੱਤੇ ਸਨ। ਹਾਲਾਂਕਿ ਬਾਦਸ਼ਾਹ ਨੇ ਸਪਸ਼ਟ ਕੀਤਾ, ਮੈਂ ਉਹਨਾਂ ਨਾਲ ਬੱਚੇ ਪੈਦਾ ਕਰਨਾ ਪਸੰਦ ਕਰਾਂਗਾ, ਜਿਸ ਕਾਰਨ ਉਹਨਾਂ ਨੂੰ ਟਰੋਲ ਵੀ ਕਾਫੀ ਜ਼ਿਆਦਾ ਕੀਤਾ ਗਿਆ ਤੇ ਇਸ ਦੌਰਾਨ ਬਾਦਸ਼ਾਹ ਵੀ ਆਪਣੇ ਬਾਡੀ ਟਰਾਂਸਫਰਮੇਸ਼ਨ ਕਾਰਨ ਚਰਚਾ ਵਿੱਚ ਆਏ। ਮਈ ਦੇ ਵਿੱਚ ਰੈਪਰ ਨੇ ਆਪਣੀਆਂ ਤਸਵੀਰਾਂ ਸ਼ੇਅਰ ਕੀਤੀਆਂ, ਜਿਸ ਵਿੱਚ ਉਹ ਬਹੁਤ ਜ਼ਿਆਦਾ ਭਾਰ ਘਟਾ ਚੁੱਕੇ ਦਿਖਾਈ ਦੇ ਰਹੇ ਸਨ ਤੇ ਉਹਨਾਂ ਦੇ ਫੈਨਸ ਇਹੀ ਜਾਣਨਾ ਚਾਹੁੰਦੇ ਸਨ ਕਿ ਬਾਦਸ਼ਾਹ ਨੇ ਆਖਿਰ ਇੰਨਾ ਭਾਰ ਕਿਵੇਂ ਘਟਾ ਲਿਆ। ਤਾਂ ਆਏ ਦਿਨ ਹੀ ਬਾਦਸ਼ਾਹ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਫਿਲਹਾਲ ਦੇ ਲਈ ਇਹ ਵੀਡੀਓ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲੀਵੁੱਡ ਵਾਕ ਆਫ ਫੇਮ ਦੇ ਵਿੱਚ ਸ਼ਾਮਲ ਹੋਣ ਵਾਲੀ ਪਹਿਲੀ ਭਾਰਤੀ ਅਦਾਕਾਰਾ ਬਣੀ ਦੀਪਿਕਾ ਪਾਦੂਕੋਨ। ਜੀ ਹਾਂ, ਦੀਪਿਕਾ ਪਾਦੂਕੋਨ ਦੇ ਵੱਲੋਂ ਆਪਣਾ ਨਾਮ ਨਾ ਸਿਰਫ ਭਾਰਤ ਦੇ ਵਿੱਚ ਪਰ ਪੂਰੀ ਹਾਲੀਵੁੱਡ ਦੇ ਵਿੱਚ ਵੀ ਇੰਡਸਟਰੀ ਦੇ ਵਿੱਚ ਕਾਫੀ ਜ਼ਿਆਦਾ ਰੋਸ਼ਨ ਕੀਤਾ ਜਾ ਰਿਹਾ। ਦੱਸ ਦਿੰਦੇ ਕਿ ਉਹ ਪਹਿਲੀ ਜਿਹੜੀ ਕਿ ਮਹਿਲਾ ਫੇਮਸ ਆਰਟਿਸਟ ਬਣੀ ਹੈ, ਜਿਸ ਦੇ ਵੱਲੋਂ ਇਹ ਇੱਕ ਵੱਡਾ ਮੌਕਾ ਹਾਸਲ ਕੀਤਾ ਗਿਆ।
ਬਾਲੀਵੁੱਡ ਅਦਾਕਾਰਾ ਦੀਪਿਕਾ ਪਾਦੂਕੋਨ ਦੇ ਨਾਮ ਇੱਕ ਵੱਡੀ ਪ੍ਰਾਪਤੀ ਦਰਜ ਹੋਣ ਜਾ ਰਹੀ ਹੈ। ਜੀ ਹਾਂ, ਉਹ 2026 ਵਿੱਚ ਹਾਲੀਵੁੱਡ ਵਾਕ ਆਫ ਫੇਮ ਸਨਮਾਨ ਪ੍ਰਾਪਤ ਕਰਨ ਵਾਲੀ ਹੈ, ਪਹਿਲੀ ਭਾਰਤੀ ਅਦਾਕਾਰਾ ਬਣਨ ਜਾ ਰਹੀ ਹੈ। ਇਸ ਸੂਚੀ ਵਿੱਚ ਦੁਨੀਆ ਭਰ ਦੇ ਵੱਡੇ ਦਿੱਗਜਾਂ ਦੇ ਨਾਮ ਚੁਣੇ ਗਏ ਹਨ ਤੇ ਹੁਣ ਦੀਪਿਕਾ ਦਾ ਨਾਮ ਵੀ ਇਸ ਸੂਚੀ ਵਿੱਚ ਸ਼ਾਮਲ ਕੀਤਾ ਗਿਆ। ਹਾਲੀਵੁੱਡ ਵਾਕ ਆਫ ਫੇਮ ਦਾ ਪ੍ਰਬੰਧਨ ਕਰਨ ਵਾਲੀ ਅਧਿਕਾਰਤ ਸੰਸਥਾ ਹਾਲੀਵੁੱਡ ਚੈਂਬਰ ਆਫ ਕਾਮਰਸ ਨੇ ਬੁੱਧਵਾਰ ਰਾਤ ਨੂੰ ਇੰਸਟਾਗ੍ਰਾਮ ਤੇ ਇਹ ਖਬਰ ਸਾਂਝੀ ਕੀਤੀ। ਪੋਸਟ ਦੇ ਵਿੱਚ ਕਿਹਾ ਗਿਆ, ਹਾਲੀਵੁੱਡ ਚੈਂਬਰ ਆਫ ਕਾਮਰਸ ਦੇ ਵਾਕ ਆਫ ਫੇਮ ਚੋਣ ਪੈਨਲ ਦੁਆਰਾ social motion pictures, television, theatre ਪ੍ਰਸਤੁਤੀ, ਰੇਡੀਓ ਰਿਕਾਰਡਿੰਗ ਅਤੇ ਖੇਡ ਮਨੋਰੰਜਨ ਦੀਆਂ ਸ਼੍ਰੇਣੀਆਂ ਵਿੱਚ ਕੁਝ ਮਨੋਰੰਜਨ ਪੇਸ਼ੇਵਰਾਂ ਨੂੰ ਹਾਲੀਵੁੱਡ ਵਾਕ ਆਫ ਫੇਮ ਦੇ ਲਈ ਚੁਣਿਆ ਗਿਆ। ਹਾਲੀਵੁੱਡ ਚੈਂਬਰ ਆਫ ਕਾਮਰਸ ਨੇ ਕਿਹਾ, 2026 ਦੀ ਵਾਕ ਆਫ ਫੇਮ ਸ਼੍ਰੇਣੀ ਵਿੱਚ ਤੁਹਾਡਾ ਦੀਪਿਕਾ ਪਾਦੂਕੋਨ ਸਵਾਗਤ ਕਰਦੇ ਹੋਏ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ। Emily Blunt, Timothee Chalamet, Marion Cotillard, Stanley Tucci, Rami Malek, Rachel, Demi Moore, film ਨਿਰਮਾਤਾ ਕ੍ਰਿਸ ਕੋਲੰਬਸ ਅਤੇ ਟੋਨੀ ਸਕਾਟ ਸਮੇਤ ਕਈ ਪ੍ਰਸਿੱਧ ਹਾਲੀਵੁੱਡ ਅਦਾਕਾਰਾਂ ਦੇ ਨਾਲ-ਨਾਲ ਦੀਪਿਕਾ ਪਾਦੂਕੋਨ ਇਹ ਸਨਮਾਨ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਕਲਾਕਾਰ ਹੋਵੇਗੀ। ਪੈਨਲ ਨੇ 14 ਜੂਨ 2024 ਨੂੰ ਹੋਈ ਇੱਕ ਮੀਟਿੰਗ ਦੇ ਵਿੱਚ ਸੈਂਕੜੇ ਨਾਮਜ਼ਦਗੀਆਂ ਵਿੱਚੋਂ ਇਹਨਾਂ ਕਲਾਕਾਰਾਂ ਦੀ ਚੋਣ ਕੀਤੀ ਅਤੇ ਉਸੇ ਦਿਨ ਹਾਲੀਵੁੱਡ ਚੈਂਬਰ ਦੇ ਨਿਰਦੇਸ਼ਕ ਮੰਡਲ ਦੁਆਰਾ ਇਸ ਦੀ ਪੁਸ਼ਟੀ ਕੀਤੀ ਗਈ। ਦੀਪਿਕਾ 2007 ਵਿੱਚ ਫਿਲਮ ਓਮ ਸ਼ਾਂਤੀ ਓਮ ਨਾਲ ਬਾਲੀਵੁੱਡ ਦੇ ਵਿੱਚ ਆਪਣੇ ਡੈਬਿਊ ਤੋਂ ਬਾਅਦ ਭਾਰਤ ਦੇ ਚੋਟੀ ਦੇ ਸਿਤਾਰਿਆਂ ਵਿੱਚੋਂ ਇੱਕ ਵਜੋਂ ਉੱਭਰੀ ਹੈ। ਉਹਨਾਂ ਨੇ ਲਵ ਆਜਕਲ, ਪੀਕੂ, ਬਾਜੀਰਾਓ ਮਸਤਾਨੀ, ਗੋਲੀਓਂ ਕੀ ਰਾਸਲੀਲਾ, ਰਾਮਲੀਲਾ, ਪਦਮਾਵਤ, ਛਪਾਕ ਅਤੇ ਗਹਿਰਾਈਆਂ ਵਰਗੀਆਂ ਫਿਲਮਾਂ ਵਿੱਚ ਦਮਦਾਰ ਪ੍ਰਦਰਸ਼ਨ ਕੀਤਾ ਹੈ। ਦੀਪਿਕਾ ਨੇ ਸਾਲ 2017 ਵਿੱਚ ਹਾਲੀਵੁੱਡ ਦੇ ਵਿੱਚ ਵਿਨ ਡੀਜ਼ਲ ਨਾਲ film XXX Return of Xander Cage ਦੇ ਵਿੱਚ ਕੰਮ ਕੀਤਾ ਸੀ। ਦੀਪਿਕਾ ਨੂੰ 2018 ਵਿੱਚ ਟਾਈਮ ਮੈਗਜ਼ੀਨ ਦੇ 100 ਸਭ ਤੋਂ ਪ੍ਰਭਾਵਸ਼ਾਲੀ ਲੋਕਾਂ ਵਿੱਚੋਂ ਇੱਕ ਚੁਣਿਆ ਗਿਆ ਸੀ ਅਤੇ ਉਹਨਾਂ ਨੂੰ ਟਾਈਮ 100 ਇੰਪੈਕਟ ਅਵਾਰਡ ਵੀ ਮਿਲਿਆ ਸੀ। ਸਿਤਾਰੇ ਜ਼ਮੀਂ ਪਰ ਆਮਿਰ ਖਾਨ ਦੀ ਫਿਲਮ ਇੱਕ ਅਨੋਖੀ, ਇੱਕ ਵਧੀਆ ਫਿਲਮ ਜਿਸ ਨੇ ਬਾਕਸ ਆਫਿਸ ਤੇ ਜਿਹੜਾ ਕਿ ਆਪਣਾ ਰਿਕਾਰਡ ਕਾਇਮ ਕਰ ਲਿਆ। ਤਾਂ ਜੀ ਹਾਂ, ਸੁਪਰਸਟਾਰ ਆਮਿਰ ਖਾਨ ਦੀ ਫਿਲਮ ਸਿਤਾਰੇ ਜ਼ਮੀਂ ਪਰ ਨੇ ਬਾਕਸ ਆਫਿਸ ਤੇ ਧਮਾਲ ਮਚਾ ਦਿੱਤੀ ਹੈ। ਕੁਝ ਹੀ ਦਿਨਾਂ ਵਿੱਚ ਫਿਲਮ ਆਸਾਨੀ ਦੇ ਨਾਲ 100 ਕਰੋੜ ਕਲੱਬ ਦੇ ਵਿੱਚ ਜਿਹੜੀ ਕਿ ਸ਼ਾਮਲ ਹੋ ਚੁੱਕੀ ਹੈ। ਦੱਸ ਦਿੰਦੇ ਹਾਂ ਕਿ ਹੁਣ ਆਮਿਰ ਖਾਨ ਦੀ ਫਿਲਮ ਨੇ ਬਾਕਸ ਆਫਿਸ ਤੇ ਕਮਾਈ ਦੇ ਮਾਮਲੇ ਵਿੱਚ ਇੱਕ ਨਵਾਂ ਰਿਕਾਰਡ ਬਣਾਇਆ। ਜੀ ਹਾਂ, ਸਿਤਾਰੇ ਜ਼ਮੀਂ ਪਰ ਨਾ ਸਿਰਫ ਦੇਸ਼ ਵਿੱਚੋਂ ਸਭ ਤੋਂ ਵਧੀਆ, ਸਗੋਂ ਵਿਦੇਸ਼ਾਂ ਵਿੱਚ ਵੀ ਹਿੱਟ ਰਹੀ ਹੈ ਤੇ ਇਹ ਫਿਲਮ ਹਰ ਰੋਜ਼ ਦੁਨੀਆ ਭਰ ਵਿੱਚ ਪੈਸਾ ਕਮਾ ਰਹੀ ਹੈ। ਇਸ ਦੌਰਾਨ ਆਮਿਰ ਖਾਨ ਦੀ ਫਿਲਮ ਦੀ ਦੁਨੀਆ ਭਰ ਦੇ ਵਿੱਚ ਕਮਾਈ ਦੇ ਅੰਕੜੇ ਵੀ ਸਾਹਮਣੇ ਆਏ ਨੇ। ਟ੍ਰੇਡ ਵੈਬਸਾਈਟ ਕਲੀਨਿਕ ਦੀ ਰਿਪੋਰਟ ਦੇ ਅਨੁਸਾਰ ਸਿਤਾਰੇ ਜ਼ਮੀਂ ਪਰ ਦੇ ਦੁਨੀਆ ਭਰ ਦੇ ਵਿੱਚ 202.40 ਕਰੋੜ ਰੁਪਏ ਦੀ ਕਮਾਈ ਕਰ ਲਈ ਹੈ। ਜੀ ਹਾਂ, ਇਸ ਦੇ ਨਾਲ ਸਿਤਾਰੇ ਜ਼ਮੀਂ ਪਰ ਨੂੰ ਸਾਲ 2025 ਦੀਆਂ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਫਿਲਮਾਂ ਦੇ ਵਿੱਚ ਸ਼ਾਮਲ ਵੀ ਕੀਤਾ ਗਿਆ। ਇਸ ਸਾਲ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਬਾਲੀਵੁੱਡ ਫਿਲਮਾਂ ਦੀ ਸੂਚੀ ਵਿੱਚ ਚਾਵਾ ਪਹਿਲੇ ਨੰਬਰ ਤੇ ਹੈ, ਹਾਊਸਫੁੱਲ 5 ਦੂਜੇ ਨੰਬਰ ਤੇ, ਰੇਡ 2 ਤੀਜੇ ਨੰਬਰ ਤੇ ਅਤੇ ਸਿਕੰਦਰ ਚੌਥੇ ਨੰਬਰ ਤੇ, ਤੇ ਹੁਣ ਸਿਤਾਰੇ ਜ਼ਮੀਂ ਪਰ ਪੰਜਵੇਂ ਨੰਬਰ ਤੇ ਨਾਲ ਜਿਹੜੀ ਕਿ ਸਭ ਤੋਂ ਵਧੀਆ ਫਿਲਮ ਸਾਬਤ ਹੋ ਰਹੀ ਹੈ। ਆਮਿਰ ਖਾਨ ਦੀ ਸਿਤਾਰੇ ਜ਼ਮੀਂ ਪਰ ਸਾਲ 2025 ਦੀ ਪੰਜਵੀਂ ਫਿਲਮ ਹੈ, ਜਿਸ ਨੇ ਦੁਨੀਆ ਭਰ ਦੇ ਵਿੱਚ 200 ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ। ਖੈਰ, ਹੁਣ ਫਿਲਮ ਦੀ ਕਮਾਈ ਹੋਰ ਵਧੇਗੀ, ਕਿਉਂਕਿ ਇਸ ਫਿਲਮ ਨੂੰ ਸਾਰਿਆਂ ਦੇ ਵੱਲੋਂ ਬਹੁਤ ਜ਼ਿਆਦਾ ਜਿਹੜਾ ਕਿ ਪਸੰਦ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਫਿਲਮ ਦੀ ਜੋ ਇੱਕ ਬੇਸ ਹੈ, ਇਸ ਫਿਲਮ ਦੇ ਵਿੱਚ ਜੋ ਜਿਹੜਾ ਕਿ ਦਰਸਾਇਆ ਜਾ ਰਿਹਾ ਉਹ ਕਾਫੀ ਜ਼ਿਆਦਾ ਹਾਰਟ ਟੱਚਿੰਗ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਵੀ ਉਸ ਦੇ ਨਾਲ ਜਿਹੜੀ ਕਿ ਰਿਲੇਟ ਕਰ ਸਕਦੀ ਹੈ ਤੇ ਉਸ ਫਿਲਮ ਤੋਂ ਕੁਝ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਹੇਰਾਫੇਰੀ 3 ਨਾਮ ਤਾਂ ਹਰ ਕਿਸੇ ਨੇ ਸੁਣਿਆ ਹੋਵੇਗਾ ਤੇ ਹਰ ਕੋਈ ਇਸ ਫਿਲਮ ਦਾ ਦੀਵਾਨਾ ਹੋਵੇਗਾ ਤੇ ਹਰ ਕਿਸੇ ਨੇ ਇਹ ਫਿਲਮ ਜ਼ਰੂਰ ਦੇਖੀ ਹੋਵੇਗੀ। ਤਾਂ ਸਾਨੂੰ ਕਮੈਂਟਸ ਦੇ ਵਿੱਚ ਵੀ ਜ਼ਰੂਰ ਦੱਸਣਾ ਕਿ ਹੇਰਾ ਫੇਰੀ ਫਿਲਮ ਸਾਰਿਆਂ ਨੇ ਦੇਖੀ ਹੈ ਜਾਂ ਫਿਰ ਕਿਸ ਨੇ ਨਹੀਂ ਦੇਖੀ, ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਨੂੰ ਜ਼ਰੂਰ ਦੇਣਾ। ਦੱਸਣਾ ਕਿ ਹੇਰਾ ਫੇਰੀ 3 ਦੇ ਵਿੱਚ ਪਰੇਸ਼ ਰਾਵਲ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਹੋ ਰਹੀਆਂ ਸੀ ਕਿ ਉਹ ਇਸ ਫਿਲਮ ਦੇ ਵਿੱਚ ਹੋਣਗੇ ਜਾਂ ਫਿਰ ਨਹੀਂ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੀ ਪੁਸ਼ਟੀ ਵੀ ਹੋ ਚੁੱਕੀ ਹੈ। ਬਾਲੀਵੁੱਡ ਦੇ ਦਿੱਗਜ ਅਦਾਕਾਰ ਪਰੇਸ਼ ਰਾਵਲ ਨੇ ਹੇਰਾ ਫੇਰੀ 3 ਵਿੱਚ ਆਪਣੀ ਵਾਪਸੀ ਦੀ ਪੁਸ਼ਟੀ ਕਰਦਿਆਂ ਕਿਹਾ, ਹੁਣ ਸਾਰੇ ਮੁੱਦੇ ਹੱਲ ਹੋ ਗਏ ਨੇ। ਇੱਕ ਇੰਟਰਵਿਊ ਦੌਰਾਨ ਉਸਨੇ ਫਰੈਂਚਾਈਜ਼ੀ ਵਿੱਚ ਵਾਪਸੀ ਦੀ ਪੁਸ਼ਟੀ ਕੀਤੀ। ਹਿਮਾਂਸ਼ੂ ਮਹਿਤਾ ਨਾਲ ਇੱਕ ਪੋਡਕਾਸਟ ਵਿੱਚ ਪਰੇਸ਼ ਨੂੰ ਹੇਰਾ ਫੇਰੀ 3 ਵਿਵਾਦ ਬਾਰੇ ਪੁੱਛਿਆ ਗਿਆ ਸੀ। ਉਸਨੇ ਜਵਾਬ ਦਿੱਤਾ, ਕੋਈ ਵਿਵਾਦ ਨਹੀਂ ਹੈ। ਮੇਰਾ ਮੰਨਣਾ ਹੈ ਕਿ ਜਦੋਂ ਲੋਕਾਂ ਨੇ ਕਿਸੇ ਚੀਜ਼ ਨੂੰ ਇੰਨਾ ਪਿਆਰ ਕੀਤਾ ਤਾਂ ਤੁਹਾਨੂੰ ਵਧੇਰੇ ਸਾਵਧਾਨ ਰਹਿਣਾ ਪਵੇਗਾ। ਦਰਸ਼ਕਾਂ ਪ੍ਰਤੀ ਇਹ ਸਾਡੀ ਜ਼ਿੰਮੇਵਾਰੀ ਹੈ। ਦਰਸ਼ਕਾਂ ਨੇ ਤੁਹਾਨੂੰ ਬਹੁਤ ਪ੍ਰਸ਼ੰਸਾ ਦਿੱਤੀ ਹੈ। ਤੁਸੀਂ ਚੀਜ਼ਾਂ ਨੂੰ ਹਲਕੇ ਵਿੱਚ ਨਹੀਂ ਲੈ ਸਕਦੇ। ਮਿਹਨਤ ਕਰਕੇ ਉਹਨਾਂ ਨੂੰ ਫਿਲਮ ਦਿਓ। ਅਭਿਨੇਤਾ ਨੇ ਅੱਗੇ ਕਿਹਾ, ਇਸ ਦੇ ਲਈ ਮੇਰਾ ਵਿਚਾਰ ਸੀ ਕਿ ਸਭ ਸਾਥ ਦੇ ਵਿੱਚ ਆਏ, ਮਿਹਨਤ ਕਰੀ ਔਰ ਕੁਝ ਨਹੀਂ, ਹੁਣ ਇਹ ਸਭ ਸੁਲਝ ਗਿਆ। ਤਾਂ ਕਥਿਤ ਰਚਨਾਤਮਕ ਮਤਭੇਦਾਂ ਕਾਰਨ ਪਰੇਸ਼ ਰਾਵਲ ਦੇ ਅਚਾਨਕ ਬਾਹਰ ਨਿਕਲਣ ਤੋਂ ਕੁਝ ਦਿਨ ਬਾਅਦ ਇਹ ਵਿਕਾਸ ਹੋਇਆ। ਅਕਸ਼ੇ ਕੁਮਾਰ ਦੀ ਪ੍ਰੋਡਕਸ਼ਨ ਕੰਪਨੀ ਵੱਲੋਂ ਮੁਕੱਦਮਾ ਚਲਾਉਣ ਤੋਂ ਬਾਅਦ ਉਸਨੇ 11 ਲੱਖ ਰੁਪਏ ਵਿਆਜ ਸਮੇਤ ਵਾਪਸ ਕਰ ਦਿੱਤੇ। ਹਾਲਾਂਕਿ 18 ਮਈ ਨੂੰ ਪਰੇਸ਼ ਨੇ ਅਧਿਕਾਰਤ ਤੌਰ ਤੇ ਐਲਾਨ ਕੀਤਾ ਕਿ ਉਹ ਹੁਣ ਹੇਰਾ ਫੇਰੀ 3 ਦਾ ਹਿੱਸਾ ਨਹੀਂ ਹੈ। ਅਭਿਨੇਤਾ ਨੇ ਲਿਖਿਆ, ਮੈਂ ਇਹ ਰਿਕਾਰਡ ਤੇ ਰੱਖਣਾ ਚਾਹੁੰਦਾ ਹਾਂ ਕਿ ਹੇਰਾ ਫੇਰੀ 3 ਤੋਂ ਦੂਰ ਰਹਿਣ ਦਾ ਮੇਰਾ ਫੈਸਲਾ ਰਚਨਾਤਮਕ ਮਤਭੇਦਾਂ ਕਾਰਨ ਨਹੀਂ ਸੀ। ਮੈਂ ਦੁਹਰਾਉਂਦਾ ਹਾਂ ਕਿ ਫਿਲਮ ਨਿਰਮਾਤਾ ਨਾਲ ਕੋਈ ਰਚਨਾਤਮਕ ਅਸਹਿਮਤੀ ਨਹੀਂ ਹੈ। ਮੈਨੂੰ ਪ੍ਰਦਰਸ਼ਨ ਤੇ ਬਹੁਤ ਪਿਆਰ, ਸਤਿਕਾਰ ਅਤੇ ਵਿਸ਼ਵਾਸ ਹੈ। ਪਰੇਸ਼ ਰਾਵਲ ਦੇ ਬਾਹਰ ਜਾਣ ਤੋਂ ਬਾਅਦ ਉਸ ਨੂੰ ਅਕਸ਼ੇ ਕੁਮਾਰ ਦੀ ਪ੍ਰੋਡਕਸ਼ਨ ਕੰਪਨੀ ਤੋਂ ਕਾਨੂੰਨੀ ਮੁਕੱਦਮੇ ਦਾ ਸਾਹਮਣਾ ਕਰਨਾ ਪਿਆ, ਜੋ ਹੇਰਾ ਫੇਰੀ 3 ਦਾ ਨਿਰਮਾਣ ਵੀ ਕਰ ਰਹੀ ਹੈ ਅਤੇ ਸ਼ੂਟਿੰਗ ਨੂੰ ਵਿਗਾੜਨ ਦੇ ਲਈ 25 ਕਰੋੜ ਰੁਪਏ ਦੀ ਮੰਗ ਕਰ ਰਹੀ ਹੈ। ਤਾਂ ਕਾਨੂੰਨੀ ਝਗੜੇ ਤੋਂ ਬਾਅਦ ਪਰੇਸ਼ ਦੀ ਕਾਨੂੰਨੀ ਟੀਮ ਨੇ ਐਲਾਨ ਕੀਤਾ ਕਿ ਅਭਿਨੇਤਾ ਨੇ ਅਕਸ਼ੇ ਦੀ ਪ੍ਰੋਡਕਸ਼ਨ ਕੰਪਨੀ ਨੂੰ 15% ਵਿਆਜ ਸਮੇਤ 11 ਲੱਖ ਰੁਪਏ ਵਾਪਸ ਕਰ ਦਿੱਤੇ ਹਨ। ਦਿੱਗਜ ਅਭਿਨੇਤਾ ਨੇ ਐਕਸ ਤੇ ਲਿਖਿਆ, "ਮੇਰੇ ਵਕੀਲ ਅਮਿਤ ਨਾਇਕ ਨੇ ਮੇਰੀ ਸਹੀ ਬਰਖਾਸਤਗੀ ਅਤੇ ਬਾਹਰ ਨਿਕਲਣ ਬਾਰੇ ਢੁਕਵਾਂ ਜਵਾਬ ਭੇਜਿਆ। ਇੱਕ ਵਾਰ ਜਦੋਂ ਉਹ ਮੇਰਾ ਜਵਾਬ ਪੜ੍ਹ ਲੈਣਗੇ ਤਾਂ ਸਾਰੇ ਮੁੱਦੇ ਖਤਮ ਹੋ ਜਾਣਗੇ।" ਤਾਂ ਇਹ ਸੀਗੀਆਂ ਕੁਝ ਦਿਲਚਸਪ ਤੇ ਅਹਿਮ ਖਬਰਾਂ ਬਾਲੀਵੁੱਡ ਯਾਨੀ ਕਿ ਮਨੋਰੰਜਨ ਜਗਤ ਦੇ ਨਾਲ ਜੁੜੀਆਂ ਹੋਈਆਂ। ਉਮੀਦ ਕਰਾਂਗੇ ਕਿ ਤੁਹਾਨੂੰ ਇਹ ਐਪੀਸੋਡ ਪਸੰਦ ਆਵੇਗਾ ਤੇ ਇਸੇ ਤਰ੍ਹਾਂ ਹੋਰ ਵੀ ਵਧੀਆ ਤੇ ਅਪਡੇਟਡ ਖਬਰਾਂ ਨੂੰ ਜਾਣਨ ਦੇ ਲਈ ਸਾਡੇ ਚੈਨਲ wishav warta ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।